ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਫਦਿਓ, ਰਾਖ ਲੇਹੁ ਭਗਵਾਨ। ਬਾਲ ਜੁਆਨੀ ਅਰ ਬਿਰਧ ਫੁਨ, ਤੀਨ ਅਵਸਥਾ ਜਾਨ। ਕਹੋ ਨਾਨਕ ਹਰ ਭਜਨ ਬਿਨ, ਬਿਰਥਾ ਸਭ ਹੀ ਮਾਨ। ਕਰਣੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ।
ਆਮ ਤੌਰ ਤੇ ਪਾਠੀ ਸਿੰਘ ਜਦੋਂ ਭੋਗ ਪਾਉਂਦੇ ਨੇ, ਇਹ ਗਲਤ ਉਚਾਰਨ ਸੁਣਨ ਨੂੰ ਮਿਲਦਾ ਹੈ ਕਿ ਕਰਣੋ ਹੋਤ, ਹੋਤ ਪੜ੍ਹ ਜਾਂਦੇ ਨੇ, ਕਰਣੋ ਹੋਤ, ਪਰ ਹੋਤ ਨਹੀਂ, ਕਰਣੋ ਹੁਤੋ ਸੋ ਨਾ ਕੀਓ।
ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿਨ ਮੀਤ। ਨਾਨਕ ਮੂਰਤ ਚਿਤਰ ਜਿਉ, ਛਾਡਿਤ ਨਾਹਨ ਭੀਤ। ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ। ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ।
ਨਾਨਕ ਮੂਰਤ ਚਿੱਤਰ ਜਿਉ, ਛਾਡਿਤ ਨਾਹਨ ਭੀਤ, ਹਾਹਾ ਨੰਨੇ ਸਿਹਾਰੀ। ਪਾਠ ਅੰਤਰ ਹਾਹੇ ਸਿਹਾਰੀ ਵਾਲਾ ਵੀ ਆਉਂਦਾ ਹੈ, ਨਾਹਿਨ ਰੂਪ ਵਿੱਚ ਵੀ। ਦੋਨੋਂ ਪ੍ਰਕਾਰ ਹੀ ਸ਼ੁੱਧ ਹੈ। ਮੁੱਖ ਰੂਪ ਵਿੱਚ ਨਾਹਨ ਜੋ ਛਪਿਆ ਹੋਇਆ ਹੈ, ਇਹ ਆਪ ਜੀ ਨੇ ਸਹੀ ਜਾਣਨਾ ਜੀ।
ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ। ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੇ। ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਇ। ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਕਹੋ ਨਾਨਕ ਮਨ ਸਿਮਰ ਤਿਹ, ਪੂਰਨ ਹੋਵਹਿ ਕਾਮ।
ਸਿਮਰ ਤਿਹ ਹਾਹਾ ਮੁਕਤਾ ਰੱਖ ਕੇ, ਕਹੋ ਨਾਨਕ ਮਨ ਸਿਮਰ ਤਿਹ।
ਕਹੋ ਨਾਨਕ ਮਨ ਸਿਮਰ ਤਿਹ, ਪੂਰਨ ਹੋਵਹਿ ਕਾਮ। ਝੂਠਾ ਮਨ ਕਹਾ ਕਰਾਇ, ਜਗ ਸੁਪਨੇ ਜਿਉ ਜਾਣ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ।
ਗਰਬ ਕਰਤ ਹੈ ਦੇਹ ਕੋ, ਬਿਨਸੈ ਛਿਨ ਮੈ ਮੀਤ।
ਗਰਬ ਕਰਤ ਹੈ ਦੇਹ ਕੋ, ਗਰਬ ਬੱਬੇ ਦੇ ਨਾਲ, ਬੱਬੇ ਦੀ ਜਗ੍ਹਾ ਤੇ ਇੱਥੇ ਭੱਬੇ ਦਾ ਉਚਾਰਨ ਆਮ ਹੁੰਦਾ ਹੀ ਆਪਾਂ ਸੁਣਦੇ ਹਾਂ, ਜੋ ਕਿ ਬਿਲਕੁਲ ਹੀ ਗਲਤ ਹੈ ਔਰ ਬਹੁਤ ਅਨਰਥ ਹੁੰਦਾ ਹੈ। ਇਸ ਲਈ ਗਰਬ ਪੋਲਾ ਹੀ ਇਸ ਦਾ ਉਚਾਰਨ ਕਰਨਾ ਹੈ ਜੀ।
ਜਿਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤਿਹ ਜਗ ਜੀਤ। ਜਿਹ ਪ੍ਰਾਨੀ ਹਰ ਜਸ ਕਹਿਓ, ਨਾਨਕ ਤਿਹ ਜਗ ਜੀਤ। ਜਿਹ ਘਟ ਸਿਮਰਨ RAM ਕੋ, ਸੋ ਨਰ ਮੁਕਤਾ ਜਾਨ। ਤਿਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ। ਏਕ ਭਗਤ ਭਗਵਾਨ, ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ। ਨਾਨਕ ਮਾਨੋ ਤਾਹਿ ਤਨ, ਸੁਆਮੀ ਕੋ ਗ੍ਰਹਿ ਜਿਉ ਸਦਾ, ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਬਿਧ ਹਰ ਭਜਾ, ਇਕ ਮਨ ਹੋਏ ਇਕ ਚਿੱਤ। ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਨਾਨਕ ਨਿਹਫਲ ਜਾਤ ਤੇਹ, ਜਿਉ ਕੁੰਚਰ ਇਸਨਾਨ। ਸਿਰ ਕੰਪਿਓ ਪਗ ਡਗਮਗਾਇ,
ਸਿਰ ਕੰਪਿਓ ਪਗ ਡਗ ਮਗੈ। ਆਮ ਤੌਰ ਤੇ ਛਾਪੇ ਵਿੱਚ ਡਗ ਮਗੇ ਇੱਕ ਲਾਮ ਦੇ ਨਾਲ ਪਾਠ ਛਪਿਆ ਹੋਇਆ ਹੁੰਦਾ ਹੈ, ਪਰ ਪੁਰਾਤਨ ਸਰੂਪਾਂ ਵਿੱਚ ਡਗ ਮਗੈ। ਬਾਬਾ ਦੀਪ ਸਿੰਘ ਜੀ ਵਾਲੇ ਸਰੂਪ ਵਿੱਚ ਵੀ, ਦਮਦਮੀ ਸਰੂਪ ਵਿੱਚ, ਪੁਰਾਤਨ ਸਰੂਪਾਂ ਵਿੱਚ ਦੁਲਾਵਾਂ ਦੇ ਨਾਲ ਪਾਠ ਹੈ ਡਗ ਮਗੈ। ਇਹ ਸ਼ੁੱਧ ਜਾਣਨਾ ਜੀ।
ਸਿਰ ਕੰਪਿਓ ਪਗ ਡਗਮਗਾਇ, ਨੈਣ ਜੋਤ ਤੇ ਹੀਨ। ਕਹੋ ਨਾਨਕ ਇਹ ਬਿਧ ਭਈ, ਤਉ ਨਾ ਹਰ ਰਸ ਲੀਨ। ਨਿਜ ਕਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹੇ। ਨਾਨਕ ਥਿਰ ਹਰ ਭਗਤ ਹੈ, ਤਿਹ ਰਾਖੋ ਮਨ ਮਾਹੇ। ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤਾ। ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਪੀਤਾ।
ਸਾਧ ਸੰਗਤ ਜੀਓ, ਪਾਠ ਹੈ ਕਹਿ ਨਾਨਕ ਥਿਰ ਨਾ ਰਹੈ, ਪਰ ਆਮ ਤੌਰ ਤੇ ਪਾਠੀ ਇੱਥੇ ਵੀ ਕਹੋ ਨਾਨਕ ਬੋਲ ਜਾਂਦੇ ਨੇ। ਇਹ ਆਪਾਂ ਔਂਕੜ ਔਰ ਸਿਹਾਰੀ ਦਾ ਪੂਰਨ ਤੌਰ ਤੇ ਧਿਆਨ ਰੱਖ ਕੇ ਉਚਾਰਨ ਕਰਨਾ ਹੈ। ਆਪ ਜੀ ਨੇ ਜਿਵੇਂ ਗਿਆਨੀ ਜੀ ਪਾਸੋਂ ਸਰਵਣ ਕੀਤਾ, ਦਿੱਲੀ ਦੇ ਕੈਦਖਾਨੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਪਾਵਨ ਸ਼ਲੋਕ ਉਚਾਰਨ ਕੀਤੇ ਸਨ। ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਤਿਕਾਰਯੋਗ ਮਾਤਾ ਜੀ ਮਾਤਾ ਨਾਨਕੀ ਜੀ ਦਾ ਸੁਨੇਹਾ ਸਤਿਗੁਰਾਂ ਤੱਕ ਪਹੁੰਚਾ ਕਿ ਸਾਨੂੰ ਆਪ ਜੀ ਦੇ ਬਾਰੇ ਬੜਾ ਫਿਕਰ ਹੈ, ਬੜੀ ਚਿੰਤਾ ਹੈ, ਕਿਉਂਕਿ ਇਹ ਤਾਂ ਸਭ ਨੂੰ ਪਤਾ ਹੈ ਕਿ ਸਮੁੱਚੀ ਹਿੰਦ ਦਾ ਔਰ ਸਮੁੱਚੇ ਸੰਸਾਰ ਦੇ ਧਰਮ ਦਾ ਭਾਰ ਆਪਣੇ ਸੀਸ ਤੇ ਲੈ ਕੇ ਆਪਣਾ ਜੀਵਨ ਧਰਮ ਦੇ ਵਾਸਤੇ ਸ਼ਹਾਦਤ ਦੇਣ ਲਈ, ਕੁਰਬਾਨ ਕਰਨ ਲਈ ਸਤਿਗੁਰੂ ਜੀ ਦਿੱਲੀ ਆਏ ਨੇ। ਮਾਤਾ ਜੀ ਦੇ ਮਨ ਦੀ ਇਸ ਚਿੰਤਾ ਨੂੰ ਮਹਿਸੂਸ ਕਰਦਿਆਂ ਜਾਣਦਿਆਂ ਹੋਇਆਂ ਇਹ ਜੋ ਅਗਲਾ 50ਵਾਂ ਔਰ 51ਵਾਂ ਦੋਨੋਂ ਦੋਹਰੇ ਹਨ, ਇਹ ਮਾਤਾ ਜੀ ਪਰਥਾਏ ਸਤਿਗੁਰੂ ਜੀ ਨੇ ਪੱਤਰਕਾ ਲਿਖੀ ਸੀ। ਮਾਤਾ ਜੀ ਨੂੰ ਇਹ ਧੀਰਜ ਦਿੰਦਿਆਂ, ਢਾਰਸ ਦਿੰਦਿਆਂ ਹੋਇਆਂ ਜੋ ਆਪ ਜੀ ਅਰਥ ਭਾਵ ਸਮਝ ਹੀ ਜਾਵੋਗੇ। ਔਰ ਇਸੇ ਤਰ੍ਹਾਂ ਜੋ ਅਗਲਾ 52ਵਾਂ ਦੋਹਰਾ ਹੈ, ਜੋ ਉਪਜਿਓ ਸੋ ਬਿਨਸ ਹੈ, ਇਹ ਆਪਣੇ ਮਹਿਲ ਸਾਡੇ ਸਤਿਕਾਰਯੋਗ ਮਾਤਾ ਜੀ ਮਾਤਾ ਗੁਜਰੀ ਜੀ, ਜੋ ਬਾਅਦ ਵਿੱਚ ਅੰਮ੍ਰਿਤ ਛਕ ਕੇ ਮਾਤਾ ਗੁਜਰ ਕੌਰ ਜੀ ਨਾਮ ਹੋਇਆ, ਉਦੋਂ ਮਾਤਾ ਗੁਜਰੀ ਜੀ ਦੇ ਰੂਪ ਵਿੱਚ ਸਨ, ਉਹਨਾਂ ਦੇ ਪਰਥਾਏ ਹੌਸਲਾ ਦੇਣ ਲਈ, ਧੀਰਜ ਦੇਣ ਵਾਸਤੇ ਪੱਤਰਕਾਰ ਰੂਪ ਵਿੱਚ ਇਹ ਸ਼ਲੋਕ ਸਤਿਗੁਰਾਂ ਨੇ ਉਚਾਰਨ ਕਰਕੇ ਭੇਜਿਆ ਸੀ। ਸੋ ਇਹ ਇਤਿਹਾਸ ਇਹਨਾਂ ਸ਼ਲੋਕਾਂ ਦੇ ਨਾਲ ਜੁੜਿਆ ਹੋਇਆ ਹੈ। 50ਵਾਂ ਔਰ 51ਵਾਂ ਸ਼ਲੋਕ ਆਪਣੇ ਸਤਿਕਾਰਯੋਗ ਮਾਤਾ ਮਾਤਾ ਨਾਨਕੀ ਜੀ ਪਰਥਾਏ ਸੁਨੇਹਾ, ਔਰ 52ਵਾਂ ਸ਼ਲੋਕ ਜੋ ਹੈ ਇਹ ਆਪਣੇ ਮਹਿਲ ਸਤਿਕਾਰਯੋਗ ਮਾਤਾ ਗੁਜਰੀ ਜੀ ਪ੍ਰਤੀ ਸੁਨੇਹਾ ਸਤਿਗੁਰਾਂ ਨੇ ਭੇਜਿਆ ਸੀ। ਹਾਂਜੀ।
ਰਾਮ ਗਇਓ ਰਾਵਨ ਗਇਓ, ਜਾ ਕਉ ਬਹੁ ਪਰਵਾਰ। ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਹੋਏ। ਇਹ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ।
ਕਈ ਥਾਵਾਂ ਤੇ ਪਾਠ ਆਜ ਕੈ ਕਾਲ ਵੀ ਛਪਿਆ ਹੋਇਆ ਹੁੰਦਾ ਹੈ, ਪਰ ਮੁੱਖ ਰੂਪ ਵਿੱਚ ਕੱਕੇ ਨੂੰ ਇੱਕ ਲਾਮ ਦੇ ਨਾਲ ਸ਼ੁੱਧ ਹੈ, ਪਰੋ ਆਜ ਕੇ ਕਾਲ। ਹਾਂਜੀ।
ਇਹ ਮਾਰਗ ਸੰਸਾਰ ਕੋ, ਇੱਥੇ ਛਾਪੇ ਦੀ ਗਲਤੀ ਨਾਲ ਕਈਆਂ ਥਾਵਾਂ ਤੇ ਔਂਕੜ ਵੀ ਛਪਿਆ ਹੋਇਆ ਹੁੰਦਾ ਹੈ, ਪਰ ਇਹ ਵੀ ਸ਼ੁੱਧ ਪਾਠ ਔਂਕੜ ਤੋਂ ਬਿਨਾਂ ਹੈ। ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ, ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਕਈਆਂ ਥਾਵਾਂ ਤੇ ਦੁਲਾਵਾਂ ਵੀ ਹੁੰਦੀਆਂ, ਪਰ ਮੁੱਖ ਰੂਪ ਵਿੱਚ ਕੇ ਇੱਕ ਲਾਮ ਦੇ ਨਾਲ ਸ਼ੁੱਧ ਹੈ ਜੀ।
ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਨਾਨਕ ਹਰ ਗੁਣ ਗਾਏ ਲੇ, ਛਾਡ ਸਗਲ ਜੰਜਾਲ। ਦੋਹਰਾ। ਬਲ ਛੁਟ ਕਿਓ ਬੰਧਨ ਪਰੇ, ਕਛੂ ਨ ਹੋਤ ਉਪਾਇ। ਕਹੋ ਨਾਨਕ ਅਬ ਓਟ ਹਰ, ਗਜ ਜਿਉ ਹੋਹੁ ਸਹਾਇ।
ਖਾਲਸਾ ਜੀ, ਧੰਨ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸਰੀਰਕ ਉਮਰ ਉਸ ਵਕਤ ਤਕਰੀਬਨ 9 ਸਾਲ ਦੀ ਹੈ, ਇਹ ਸੰਗਤਾਂ ਜਾਣਦੀਆਂ ਨੇ। ਜਦ ਸਾਡੀਆਂ ਮਾਤਾਵਾਂ ਪ੍ਰਤੀ ਸਤਿਗੁਰੂ ਮਹਾਰਾਜ ਜੀ ਨੇ ਇਹ ਪਾਵਨ ਤਿੰਨ ਦੋਹਰੇ ਲਿਖ ਕੇ ਭੇਜੇ ਨੇ, ਤਾਂ ਇਹ ਜਿਹੜਾ ਅਗਲਾ ਦੋਹਰਾ ਹੈ, ਬਲ ਛੁਟਕਿਓ ਬੰਧਨ ਪਰੇ, ਆਪਣੇ ਸਾਹਿਬਜ਼ਾਦਾ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਨਿਸ਼ਚਾ ਪਰਖਣ ਲਈ, ਉਹਨਾਂ ਦੀ ਮਹਾਨ ਆਤਮਿਕ ਸੱਤਾ ਨੂੰ ਪਰਖਣ ਦੇ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਦੋਹਰਾ ਧੰਨ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਪ੍ਰਥਾਈ ਲਿਖ ਕੇ ਭੇਜਿਆ ਸੀ। ਭਾਵੇਂ ਸਤਿਗੁਰੂ ਜੀ ਘਟ ਘਟ ਕੇ ਅੰਤਰ ਕੀ ਜਾਣਤ, ਸਭ ਕੁਝ ਜਾਣਨ ਵਾਲੇ ਨੇ, ਕੁਝ ਲੁਕਿਆ ਛੁਪਿਆ ਨਹੀਂ, ਪਰ ਸੰਗਤਾਂ ਨੂੰ ਵੀ ਤਾਂ ਭਰੋਸਾ ਦਿਵਾਉਣਾ ਹੈ ਨਾ, ਸੰਗਤਾਂ ਦੇ ਮਨ ਵਿੱਚ ਵੀ ਤਾਂ ਨਿਸ਼ਚਾ ਬੱਝੇ ਕਿ ਧੰਨ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਉਹ ਰੂਪ ਉਸੇ ਆਤਮ ਸੱਤਾ ਦੇ ਮਾਲਕ ਹਨ, ਉਸੇ ਹੀ ਮਹਾਨਤਾ ਦੇ ਧਾਰਨੀ ਹਨ। ਇਸ ਲਈ ਸਤਿਗੁਰੂ ਜੀ ਨੇ ਪਰਖ ਰੂਪ ਇਹ ਜਿਹੜਾ ਦੋਹਰਾ ਹੈ, ਇਹ ਪੱਤਰਕਾ ਲਿਖ ਕੇ ਭੇਜੀ ਸੀ। ਔਰ ਜਿਹੜਾ ਅਗਲਾ ਦੋਹਰਾ ਹੈ, ਬਲ ਹੋਆ ਬੰਧਨ ਛੁੱਟੇ, ਇਹ ਧੰਨ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਵਾਬ ਵਜੋਂ ਲਿਖ ਕੇ ਭੇਜਿਆ ਸੀ। ਇਉਂ ਇਹ ਦੋਹਰਾ ਦਸਮ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ ਭਾਈ ਬੰਨੋ ਜੀ ਵਾਲੇ ਸਰੂਪ ਵਿੱਚ। ਇਸੇ ਤਰ੍ਹਾਂ ਪਟਨਾ ਸਾਹਿਬ ਵਿਖੇ ਸਤਿਗੁਰੂ ਮਹਾਰਾਜ ਦੇ ਸਰੂਪ ਸੁਭਾਏਮਾਨ ਉੱਥੇ ਵੀ, ਰਾਵਲਪਿੰਡੀ ਵਿੱਚ ਵੀ ਮਹਾਂਪੁਰਖ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਪੁਰਾਤਨ ਸਰੂਪ ਦੇ ਦਰਸ਼ਨ ਕੀਤੇ ਸਨ। ਮਹੱਲਾ ਦਸਵਾਂ ਲਿਖਿਆ ਹੋਇਆ ਮਿਲਦਾ ਹੈ। ਹੋਰ ਵੀ ਬਿਰਧ ਸਰੂਪ ਥਾਵਾਂ ਥਾਵਾਂ ਤੇ ਪ੍ਰਕਾਸ਼ਮਾਨ ਹਨ, ਉਹਨਾਂ ਤੇ ਵੀ ਇਹ ਮਹੱਲਾ ਦਸਵਾਂ ਅੰਕਿਤ ਹੋਇਆ ਮਿਲਦਾ ਹੈ।
ਔਰ ਇਸ ਤੋਂ ਅੱਗੇ ਫੇਰ ਮਹੱਲਾ ਨਾਵਾਂ ਲਿਖ ਕੇ ਅਗਲੇ ਸ਼ਲੋਕਾਂ ਦੀ ਅਬਤਾ ਹੁੰਦੀ ਹੈ। ਭਾਈ ਕੀ ਡਰੋਲੀ ਜੋ ਉਦਾਸੀ ਮਹਾਤਮਾ ਨੇ ਸਰੂਪ ਲਿਖਿਆ ਸੀ ਤੇ ਧੰਨ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਸਤਖਤ ਕਰਾਉਣ ਲਈ ਪ੍ਰਵਾਨਗੀ ਲੈਣ ਲਈ ਆਏ ਸਨ, ਉਹ ਸਰੂਪ ਗੁਰੂ ਕੇ ਦੀਵਾਨ ਭਾਈ ਨੰਦ ਚੰਦ ਜੀ ਲੈ ਕੇ ਆ ਗਏ ਸਨ ਆਪਣੇ ਨਗਰ ਭਾਈ ਕੀ ਡਰੋਲੀ ਵਿਖੇ, ਜੋ ਕਿ ਉੱਥੇ ਹੁਣ ਵੀ ਸੁਭਾਏਮਾਨ ਹੈ। ਉੱਥੇ ਵੀ ਇਹ ਮਹੱਲਾ ਦਸਵਾਂ ਪਾਠ ਦੇ ਦਰਸ਼ਨ ਹੁੰਦੇ ਨੇ। ਸੋ ਮਹਾਂਪੁਰਖ ਦੱਸ ਰਹੇ ਹਨ ਸੰਤ ਬਾਬਾ ਸੁਰਜੀਤ ਸਿੰਘ ਜੀ ਕਿ ਇਹਨਾਂ ਨੇ ਔਰ ਗਿਆਨੀ ਸ਼ੇਰ ਸਿੰਘ ਜੀ ਹੋਰਾਂ ਨੇ ਦਰਸ਼ਨ ਕੀਤੇ, ਆਪ ਤੱਕੇ ਹੈ। ਇਸੇ ਤਰ੍ਹਾਂ ਲਖਨਊ ਵਿੱਚ ਵੀ ਪ੍ਰਾਤਨ ਸਰੂਪ ਸਤਿਗੁਰੂ ਮਹਾਰਾਜ ਦੇ ਦਸਤਖਤਾਂ ਵਾਲਾ ਸੁਭਾਏਮਾਨ ਹੈ। ਔਰ ਇਸੇ ਤਰ੍ਹਾਂ ਗਿਆਨੀ ਸ਼ੇਰ ਸਿੰਘ ਜੀ ਹੋਰਾਂ ਪਾਸ ਬੁੰਗੇ ਦੇ ਵਿੱਚ ਵੀ ਸੁਭਾਏਮਾਨ ਹੈ ਪ੍ਰਾਤਨ ਸਰੂਪ, ਉੱਥੇ ਵੀ ਮਹੱਲਾ ਦਸਵਾਂ ਲਿਖਿਆ ਹੋਇਆ ਆਉਂਦਾ ਹੈ। ਸੋ ਕੋਈ ਸ਼ੰਕਾ ਦੀ ਗੁੰਜਾਇਸ਼ ਨਹੀਂ। ਬਲ ਛੁੱਟ ਕੇ ਉਹ ਬੰਧਨ ਪਰੇ, ਇਹ ਨਾਵੇਂ ਪਾਤਸ਼ਾਹ ਜੀ ਨੇ ਪਰਖ ਰੂਪ ਦੇ ਵਿੱਚ ਲਿਖ ਕੇ ਭੇਜਿਆ ਸੀ। ਔਰ ਦਸਮ ਪਿਤਾ ਜੀ ਨੇ ਉਸ ਦਾ ਜਵਾਬ ਸਤਿਗੁਰਾਂ ਤੇ ਅਥਾਹ ਭਰੋਸਾ ਨਿਸ਼ਚਾ ਆਪਣਾ ਦਰਸਾਉਂਦਿਆਂ ਹੋਇਆਂ ਔਰ ਆਪਣੀ ਮਹਾਨ ਆਤਮ ਸੱਤਾ ਨੂੰ ਦਰਸਾਉਂਦਿਆਂ ਹੋਇਆਂ ਇਹ ਜਵਾਬ ਵਜੋਂ ਲਿਖ ਕੇ ਭੇਜਿਆ ਸੀ, ਜੋ ਅਗਲਾ ਸ਼ਲੋਕ ਬਲ ਹੋਆ ਬੰਧਨ ਛੁੱਟੇ। ਸੋ ਇਹ ਇਤਿਹਾਸਕ ਰੂਪ ਦੇ ਵਿੱਚ ਆਪ ਜੀ ਦੇ ਚਰਨਾਂ ਵਿੱਚ ਬੇਨਤੀਆਂ ਕੀਤੀਆਂ ਨੇ।
ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਇ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘਨਾਥ।
ਕੋ ਨਾ ਨਿਭਿਓ ਸਾਥ। ਆਪ ਜੀ ਦਰਸ਼ਨ ਕਰ ਰਹੇ ਹੋ, ਨੰਨੇ ਸਿਹਾਰੀ ਬੱਬਾ, ਹਾਹੇ ਸਿਹਾਰੀ ਤੇ ਖੁੱਲੇ ਮੂੰਹ ਵਾਲਾ ਊੜਾ, ਨਿਭਿਓ। ਆਮ ਤੌਰ ਤੇ ਪਾਠੀ ਨਿਭਿਓ ਬੋਲ ਜਾਂਦੇ ਨੇ, ਨਿਭਿਓ ਸਾਥ। ਨਿਭਿਓ ਭੱਬੇ ਨੂੰ ਸਿਹਾਰੀ ਔਰ ਊੜੇ ਹੋੜੇ ਦੇ ਨਾਲ ਬਣਦਾ ਹੈ, ਤਿੰਨ ਅੱਖਰਾਂ ਦੇ ਨਾਲ। ਨਿਭਿਓ ਹਾਹੇ ਦਾ ਪੂਰਨ ਉਚਾਰਨ ਕਰਦਿਆਂ ਹੋਇਆਂ ਬੋਲਣਾ ਹੈ ਜੀ। ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘਨਾਥ। ਕਈ ਛਾਪਿਆਂ ਵਿੱਚ ਘੱਗੇ ਨੂੰ ਔਂਕੜ ਵੀ ਹੁੰਦਾ ਹੈ, ਪਰ ਸ਼ੁੱਧ ਰੂਪ ਰਘਨਾਥ ਪੁਰਾਤਨ ਲਿਖਤਾਂ ਦੇ ਵਿੱਚ, ਪੁਰਾਤਨ ਸਰੂਪਾਂ ਦੇ ਵਿੱਚ ਔਂਕੜ ਤੋਂ ਬਿਨਾਂ ਹੈ। ਇਹ ਆਪ ਜੀ ਨੇ ਨਿਸ਼ਚਾ ਜਾਣਨਾ ਜੀ।
ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰ ਮੰਤਾ।
ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਕਿਨ ਤੋਂ ਭਾਵ ਹੈ ਜਿਸ ਕਿਸੇ ਨੇ ਵੀ ਜਾਂ ਕਿਸੇ ਵਿਰਲੇ ਨੇ, ਵਿਰਲਿਆਂ ਵਿਰਲਿਆਂ ਨੇ ਗੁਰਮੰਤਰ ਨੂੰ ਜਪਿਆ ਹੈ। ਕਈ ਆਪਣੀ ਹੀ ਮੱਤ ਮੁਤਾਬਕ ਪਾਠ ਵੱਖਰਾ ਕਰ ਲੈਂਦੇ ਨੇ ਕਿ ਕੇ ਨਾ ਜਪਿਓ ਗੁਰਮੰਤ, ਗੁਰਮੰਤਰ ਕਿਉਂ ਨਹੀਂ ਜਪਦਾ। ਪਰ ਨਹੀਂ ਸਾਧ ਸੰਗਤ ਜੀ, ਐਸਾ ਅਰਥ ਨਹੀਂ, ਐਸਾ ਖਿਆਲ ਨਹੀਂ। ਕਿਨ ਪਾਠ ਇਕੱਠਾ ਹੈ, ਕਿਨ ਜਪਿਓ ਗੁਰਮੰਤ, ਕਿਸੇ ਵਿਰਲੇ ਨੇ ਜਪਿਆ ਹੈ। ਹਾਂਜੀ।
RAM ਨਾਮ ਉਰ ਮੈਂ ਗਹਿਓ, ਜਾ ਕੈ ਸਮ ਨਹੀਂ ਕੋਇ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਮੁੰਦਾਵਣੀ ਮਹੱਲਾ ਪੰਜਵਾ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ।
ਕੱਲ ਵੀ ਬੇਨਤੀ ਕੀਤੀ ਸੀ, ਥਾਲ ਵਿੱਚ ਤਿੰਨ ਵਸਤੂ ਪਈਓ। ਆਮ ਤੌਰ ਤੇ ਅਸੀਂ ਟਿੱਪੀ ਦੀ ਅਣਗਹਿਲੀ ਵਰਤ ਜਾਂਦੇ, ਤਿੰਨ ਬੋਲ ਜਾਂਦੇ, ਤਿੰਨ ਵਸਤੂ ਪਈਓ, ਪਰ ਗਿਣਤੀ ਦਾ ਵਾਚਕ ਹੈ ਤਿੰਨ ਵਸਤੂ। ਇਸ ਕਰਕੇ ਟਿੱਪੀ ਦਾ ਪੂਰਾ ਉਚਾਰਨ ਕਰਨਾ, ਤਿੰਨ ਪੜ੍ਹਨਾ ਹੈ ਜੀ।
ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਏਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ।
ਕੀਤੋ ਈ ਪਇਓ ਈ, ਕਈ ਕਤੋਈ ਪਿਓਈ ਇਉਂ ਪੜ੍ਹ ਜਾਂਦੇ ਨੇ, ਜੋ ਬਿਲਕੁਲ ਹੀ ਅਸ਼ੁੱਧ ਹੈ। ਕੀਤੋ ਦੇ ਨਾਲ ਈ ਨੂੰ ਸੰਬੰਧਕ ਕਰਕੇ ਕੀਤੋ ਈ।
ਇਸੇ ਤਰ੍ਹਾਂ ਪਇਓ, ਇਸ ਦੇ ਨਾਲ ਈ ਨੂੰ ਸੰਬੰਧਕ ਕਰਕੇ ਪਇਓ ਈ। ਇਉਂ ਇਹਨਾਂ ਸ਼ਬਦਾਂ ਦਾ ਸ਼ੁੱਧ ਉਚਾਰਨ ਹੋਵੇਗਾ। ਕੀਤੋਈ, ਪਇਓਈ। ਹਾਂਜੀ।
ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ।
ਮਿਹਰਾਮਤ ਪਾਠ ਇਕੱਠਾ ਹੈ, ਨਿਖੇੜਨਾ ਨਹੀਂ, ਮਿਹਰਾਮਤ ਨਹੀਂ ਕਰਨਾ ਜਾਂ ਹੋਰ ਕਿਸੇ ਰੂਪ ਵਿੱਚ ਨਹੀਂ ਬੋਲਣਾ। ਮਿਹਰਾਮਤ ਹੋਈ। ਕਈ ਮਹਿਰਾਮਤ ਬੋਲ ਜਾਂਦੇ ਨੇ, ਭਾਵ ਕਿ ਸਿਹਾਰੀ ਹਾਹੇ ਨੂੰ ਬੋਲ ਜਾਂਦੇ ਨੇ ਮਹਿਰਾਮਤ। ਮਹਿਰਾਮਤ ਨਹੀਂ, ਮਿਹਰਾਮਤ ਹੋਈ। ਇਉਂ ਸ਼ੁੱਧ ਉਚਾਰਨ ਕਰਨਾ ਹੈ ਜੀ।
ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਲਯੁਗੀ ਜੀਵਾਂ ਦੇ ਉੱਤੇ ਵੱਡਾ ਭਾਰੀ ਪਰਉਪਕਾਰ ਕਰਦਿਆਂ ਹੋਇਆਂ ਇਹ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਰੂਪੀ ਜਹਾਜ਼ ਤਿਆਰ ਕੀਤਾ ਹੈ, ਜਿਸ ਦੇ ਦੁਆਰਾ ਕਲਯੁਗੀ ਜੀਵ ਭਵਸਾਗਰ ਤੋਂ ਸੁਖੈਨ ਹੀ ਪਾਰ ਹੋ ਜਾਣ। ਔਰ ਇਹ ਸਾਰੀ ਬਾਣੀ ਹਜੂਰ ਨੇ ਸ੍ਰੀ ਰਾਗ ਤੋਂ ਲੈ ਕਰਕੇ ਪਹਿਲਾਂ ਪ੍ਰਭਾਤੀ ਰਾਗ ਤੱਕ 30 ਰਾਗ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖੇ ਹਨ। ਬਾਅਦ ਵਿੱਚ ਕਲਗੀਧਰ ਪਾਤਸ਼ਾਹ ਜੀ ਨੇ ਜੋ ਦਮਦਮੀ ਸਰੂਪ ਤਿਆਰ ਕੀਤਾ ਹੈ, ਉਹਦੇ ਵਿੱਚ ਜੈਜਾਵੰਤੀ ਰਾਗ ਪਾ ਕੇ 31 ਰਾਗ ਹਨ। ਤੇ ਬਾਣੀ ਦੇ ਵਿੱਚ ਰਾਗਾਂ ਦੀ ਮਹਿਮਾ ਵੀ ਗੁਰਦੇਵ ਸੱਚੇ ਪਾਤਸ਼ਾਹ ਜੀ ਨੇ ਵਿਸ਼ੇਸ਼ ਕਰਕੇ ਕਥਨ ਕੀਤੀ ਹੈ। ਸਭਨਾ ਰਾਗਾਂ ਵਿੱਚ ਸੋ ਭਲਾ ਭਾਈ ਜਿਤ ਵਸਿਆ ਮਨ ਆਏ। ਰਾਗ ਨਾਦ ਸਭ ਸੱਚ ਹੈ, ਕੀਮਤ ਕਹੀ ਨਾ ਜਾਏ। ਰਾਗ ਨਾਮ ਪਰਮੇਸ਼ਰ ਦੇ ਪ੍ਰੇਮ ਦਾ ਹੈ ਤੇ ਪ੍ਰੇਮ ਦੁਆਰਾ ਪਰਮੇਸ਼ਰ ਦੀ ਪ੍ਰਾਪਤੀ ਹੈ। ਸਤਿਗੁਰਾਂ ਨੇ ਰਾਗ ਰੂਪ ਬਾਣੀ, ਇਹ ਪ੍ਰੇਮ ਰੂਪ ਬਾਣੀ ਉਚਾਰਨ ਕੀਤੀ ਹੈ। ਜਿਸ ਵੇਲੇ ਇਹ ਜਹਾਜ਼ ਤਿਆਰ ਹੋਇਆ ਤਾਂ ਸਾਧ ਸੰਗਤ ਜੀ, ਜੋ ਰਾਗ ਹਨ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਾਗਾਂ ਦਾ ਸਰੂਪ ਮੰਨਿਆ ਹੈ। ਜਿਹੜੇ ਸਿਆਣੇ ਰਾਗੀ ਹਨ ਉਹ ਰਾਗਾਂ ਦਾ ਸਰੂਪ ਮੰਨਦੇ ਹਨ ਕਿ ਰਾਗ ਆਪਣੇ ਆਪ ਵਿੱਚ ਜਿਉਂਦੀ ਜਾਗਦੀ ਸ਼ਕਤੀ ਹਨ। ਗੁਰੂ ਅਮਰਦਾਸ ਸਾਹਿਬ ਜੀ ਦੇ ਬਚਨ ਆਪਾਂ ਪੜ੍ਹਦੇ ਹਾਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਜੇ ਰਾਗ ਸ਼ਕਤੀ ਹਨ ਤਾਂ ਹੀ ਉਹ ਰੂਪ ਵਿੱਚ ਆ ਕੇ ਗੁਰਬਾਣੀ ਦਾ ਗਾਇਨ ਕਰਦੇ ਹਨ। ਐਸੇ ਵਿਦਵਾਨ ਸੰਤ ਬਾਬਾ ਪ੍ਰੇਮ ਸਿੰਘ ਜੀ ਰਾਗੀ ਹੋਏ ਹਨ, ਸ੍ਰੀ ਤਖਤ ਕੇਸਗੜ੍ਹ ਸਾਹਿਬ ਜੀ ਦੇ ਰਾਗੀ ਭਾਈ ਪ੍ਰੇਮ ਸਿੰਘ ਜੀ ਰਾਗਾਂ ਦਾ ਕੀਰਤਨ ਕਰਦੇ ਸਨ ਤੇ ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ ਨੂੰ ਪਤਾ ਲੱਗਾ। ਉਹਨਾਂ ਨੇ ਬੇਨਤੀ ਕਰ ਭੇਜੀ ਵੀ ਰਾਗੀ ਪ੍ਰੇਮ ਸਿੰਘ ਜੀ ਲਾਹੌਰ ਆ ਕੇ ਸਾਨੂੰ ਕੀਰਤਨ ਸਰਵਣ ਕਰਾਓ। ਰਾਗੀ ਪ੍ਰੇਮ ਸਿੰਘ ਜੀ ਨੇ ਉੱਤਰ ਭੇਜਿਆ ਕਿ ਅਸੀਂ ਕਲਗੀਧਰ ਪਾਤਸ਼ਾਹ ਦੇ ਤਖਤ ਦੇ ਕੀਰਤਨੀਏ ਹਾਂ, ਤੇਰੇ ਦਰਬਾਰ 'ਚ ਕੀਰਤਨ ਨਹੀਂ ਕਰ ਸਕਦੇ, ਜੇ ਤੂੰ ਸੁਣਨਾ ਹੈ ਤਾਂ ਤਖਤ ਕੇਸਗੜ੍ਹ ਸਾਹਿਬ ਆ ਕੇ ਸੁਣ ਜਾ। ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ ਸ੍ਰੀ ਅਨੰਦਪੁਰ ਸਾਹਿਬ ਆਏ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕੀਤੇ, ਬੇਨਤੀ ਕੀਤੀ ਰਾਗੀ ਸਿੰਘ ਜੀ ਨੂੰ। ਬਸੰਤ ਦਾ ਸਮਾਂ ਸੀਗਾ। ਰਾਗੀ ਜੀ ਕਹਿਣ ਲੱਗੇ, ਜੇ ਤੂੰ ਕੀਰਤਨ ਸੁਣਨਾ ਹੈ, ਸਵੇਰੇ ਤ੍ਰਿਪਹਿਰੇ ਦੀ ਚੌਂਕੀ ਵੇਲੇ 2:30-3 ਵਜੇ ਕੇਸੀ ਇਸ਼ਨਾਨ ਕਰਕੇ ਤਿਆਰ ਬਰ ਤਿਆਰ ਹੋ ਕੇ, ਕੰਘਾ ਕਰਕੇ, ਦਸਤਾਰ ਬਸਤਰ ਸਜਾ ਕੇ, ਤੇ ਬਸਤਰ ਸਾਰੇ ਜਿੰਨੇ ਵੀ ਸਿੰਘ ਤੇਰੇ ਨਾਲ ਆਉਣਗੇ, ਦਰਬਾਰੀ, ਮੰਤਰੀ, ਵਜ਼ੀਰ, ਸਾਰੇ ਬਸਤਰ ਚਿੱਟੇ ਪਾ ਕੇ ਆਉਣੇ, ਦਸਤਾਰਾਂ ਵੀ ਸਫੇਦ ਚਿੱਟੇ ਰੰਗ ਦੀਆਂ ਸਜਾ ਕੇ ਆਉਣੀਆਂ ਨੇ, ਤੇ ਫਿਰ ਤੈਨੂੰ ਕੀਰਤਨ ਸੁਣਾਵਾਂਗੇ ਬਸੰਤ ਰਾਗ ਦਾ। ਕਹਿੰਦੇ ਮਹਾਰਾਜਾ ਸਾਹਿਬ ਸਵੇਰੇ ਉੱਠੇ, ਇਸ਼ਨਾਨ ਪਾਣੀ ਕਰਕੇ ਚਿੱਟੇ ਬਸਤਰ, ਸਾਫ਼ ਬਸਤਰ ਪਹਿਨ ਕੇ ਸਫੇਦ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਹਾਜ਼ਰ ਹੋਏ। ਰਾਗੀ ਭਾਈ ਪ੍ਰੇਮ ਸਿੰਘ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਬਸੰਤ ਰਾਗ ਅਲਾਪ ਕੀਤਾ। ਕਹਿੰਦੇ ਜਦੋਂ ਕੀਰਤਨ ਦਾ ਭੋਗ ਪਿਆ, ਜਿੰਨੇ ਵੀ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਚਿੱਟੇ ਬਸਤਰ ਪਾ ਕੇ ਆਏ ਸਨ ਸਮੇਤ ਰਾਜੇ ਦੇ, ਜਦੋਂ ਮੱਥਾ ਟੇਕ ਕੇ ਬਾਹਰ ਨਿਕਲੇ ਤਾਂ ਸਾਰੇ ਰੰਗ ਕੱਪੜਿਆਂ ਦਾ ਬਸੰਤੀ ਹੋ ਚੁੱਕਾ ਸੀ। ਸੋ ਇਹ ਰਾਗ ਦੀ ਸ਼ਕਤੀ ਹੈ ਭਾਈ। ਮਹਾਰਾਜ ਜੀ ਨੇ ਜਦੋਂ ਇਹ ਰਾਗਾਂ ਵਿੱਚ ਬਾਣੀ ਉਚਾਰਨ ਕੀਤੀ ਤੇ ਰਾਗ ਸਰੂਪ ਧਾਰ ਕੇ ਪ੍ਰਤੱਖ ਸਣੇ ਪਰਿਵਾਰਾਂ ਦੇ ਆਪਣੀਆਂ ਰਾਗਣੀਆਂ ਤੇ 6 ਰਾਗ, ਉਹਨਾਂ ਦੀਆਂ ਪੰਜ ਪੰਜ ਇੱਕ ਇੱਕ ਰਾਗ ਦੀਆਂ ਪਤਨੀਆਂ ਹਨ। ਅੱਗੇ ਇੱਕ ਇੱਕ ਰਾਗ ਦੇ ਅੱਠ ਅੱਠ ਪੁੱਤਰ ਹਨ। ਇਹ ਸਾਰਾ ਪਰਿਵਾਰ 6 ਰਾਗ, 30 ਰਾਗਣੀਆਂ, 48 ਪੁੱਤਰ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕੀਤੀ, ਬੇਨਤੀ ਕੀਤੀ, ਗਰੀਬ ਨਵਾਜ ਸਾਡਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਨਾਮ ਸਤਿਕਾਰ ਨਾਲ ਦਰਜ ਕਰੀਏ, ਕਿਉਂਕਿ ਅਸੀਂ ਵੀ ਵਾਹਿਗੁਰੂ ਦੀ ਸਿਫਤ ਗਾ ਰਹੇ ਹਾਂ। ਜਿਸ ਤਰ੍ਹਾਂ ਸਾਧ ਸੰਗਤ ਜੀ ਸੋਦਰ ਦੀ ਪੌੜੀ 'ਚ ਪੜ੍ਹਦੇ ਆ ਨਾ, ਗਾਵਨ ਤੁਧਨੋ ਇੰਦਰ ਇੰਦਰਾਸਣ ਬੈਠੇ ਦੇਵਤਿਆਂ ਦਰ ਨਾਲੇ।
33 ਕਰੋੜ ਦੇਵੀ ਦੇਵਤੇ ਜੇ ਪਰਮੇਸ਼ਰ ਨੂੰ ਗਾ ਰਹੇ ਨੇ, ਉਹਨਾਂ ਦਾ ਵੀ ਮਹਾਰਾਜ ਨੇ ਜ਼ਿਕਰ ਕੀਤਾ ਹੈ। ਔਰ ਜਿਹੜੇ ਜਿਹੜੇ ਮਹਾਰਾਜ ਨੂੰ ਗਾਣ ਵਾਲੇ ਕੇਤੇ ਰਾਗ ਪਰੀ ਸਿਉ ਕਹੀਅਨ, ਰਾਗ ਵੀ ਪਰੀਆਂ ਸਮੇਤ ਵਾਹਿਗੁਰੂ ਦੀ ਸਿਫਤ ਗਾਇਨ ਕਰਦੇ ਹਨ। ਸੋ ਇਹਦੇ ਵਿੱਚ ਵੀ ਵਾਰ-ਵਾਰ ਇਹ ਆਉਣਾ ਹੈ ਕਿ ਰਾਗ ਪਰਮੇਸ਼ਰ ਦਾ ਜਸ ਗਾ ਰਹੇ ਨੇ, ਕੀਰਤਨ ਕਰ ਰਹੇ ਨੇ। ਹਜੂਰ ਨੇ ਰਾਗਮਾਲਾ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭੋਗ ਤੇ ਰੱਖੀ ਹੈ। ਸੋ ਆਓ ਇਹਦਾ ਪਾਠ ਉਚਾਰਨ, ਇਸ ਦੀ ਸੇਧ ਪ੍ਰਾਪਤ ਕਰੀਏ। ਗੁਰੂ ਸਾਹਿਬ ਕਿਰਪਾ ਕਰਨ, ਸਾਰੀ ਬਾਣੀ ਦਾ ਫਲ ਮਹਾਤਮ ਪ੍ਰਾਪਤ ਹੋਵੇ। ਜਿੱਥੇ ਅਸੀਂ ਬਾਣੀ ਦਾ ਸ਼ੁੱਧ ਉਚਾਰਨ ਕਰਦੇ ਹਾਂ, ਕੀਰਤਨ ਵੀ ਬਾਣੀ ਦਾ ਸ਼ੁੱਧ ਕਰੀਏ, ਸਾਡੇ ਅੰਦਰ ਰਾਗ ਦਾ ਪ੍ਰਵੇਸ਼ ਹੋਵੇ। ਸ੍ਰੀ ਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਨੂੰ ਰਾਗੀ ਭਾਈ ਗੋਪਾਲ ਸਿੰਘ ਜੀ ਬੇਨਤੀ ਕਰਦੇ, ਗਰੀਬ ਨਵਾਜ ਸੰਤ ਜੀ ਮਹਾਰਾਜ, ਮੈਂ ਬਹੁਤ ਕੀਰਤਨ ਸਿੱਖਿਆ ਹੈ, ਬੜੀ ਮਿਹਨਤ ਕਰਦਾ ਹਾਂ, ਪਰ ਮੇਰੇ ਤੋਂ ਸੰਗਤਾਂ ਕੀਰਤਨ ਸੁਣਦੀਆਂ ਨਹੀਂ। ਜਦੋਂ ਮੈਂ ਕੀਰਤਨ ਕਰਦਾ ਹਾਂ, ਸੰਗਤਾਂ ਉੱਠ ਕੇ ਚਲੀਆਂ ਜਾਂਦੀਆਂ, ਮੇਰੇ ਕੀਰਤਨ ਦਾ ਸਰੋਤਿਆਂ ਤੇ ਪ੍ਰਭਾਵ ਨਹੀਂ ਪੈਂਦਾ। ਸ੍ਰੀ ਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਸ਼ ਕਹਿਣ ਲੱਗੇ, ਰਾਗੀ ਜੀ, ਜੇ ਕੀਰਤਨ ਦਾ ਆਨੰਦ ਲੈਣਾ ਔਰ ਸੰਗਤਾਂ ਨੂੰ ਆਨੰਦ ਦੇਣਾ ਹੈ ਤਾਂ ਰਾਗਮਾਲਾ ਦਾ 1.25 ਲੱਖ ਪਾਠ ਕਰੋ। ਭਾਈ ਸਾਹਿਬ ਜੀ ਨੇ ਕਹਿੰਦੇ 1.25 ਲੱਖ ਪਾਠ ਰਾਗਮਾਲਾ ਦਾ ਕੀਤਾ ਤੇ ਫਿਰ ਐਸਾ ਰਸ ਬਣਿਆ ਗਲੇ ਵਿੱਚ, ਕੀਰਤਨ ਵਿੱਚ, ਇੱਕ ਸਾਲ ਲਗਾਤਾਰ ਆਸਾ ਜੀ ਦੀ ਵਾਰ ਦੀ ਡਿਊਟੀ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿੱਚ ਕੀਤੀ ਹੈ। ਸੋ ਕੀਰਤਨ ਦੀ ਇਹ ਦਾਤ ਜਿਨ੍ਹਾਂ ਨੂੰ ਪ੍ਰਾਪਤ ਹੁੰਦੀ, ਇਸ ਬਾਣੀ ਦਾ ਵਿਸ਼ੇਸ਼ ਜਾਪ ਕਰਦੇ ਰਾਗ ਉਹਨਾਂ ਦੇ ਸਾਹਮਣੇ ਪ੍ਰਤੱਖ ਹੋ ਜਾਂਦੇ ਹਨ। ਸਾਧ ਸੰਗਤ ਜੀ, ਆਪ ਜੀ ਨੇ ਭਾਈ ਸਾਹਿਬ ਭਾਈ ਗੋਪਾਲ ਸਿੰਘ ਜੀ ਦਾ ਕੀਰਤਨ ਪੁਰਾਣੀਆਂ ਕੈਸਟਾਂ 'ਚ ਸੁਣਿਆ ਹੋਵੇਗਾ, ਕਈਆਂ ਗੁਰਮੁਖਾਂ ਨੇ, ਬਜ਼ੁਰਗਾਂ ਨੇ ਦਰਸ਼ਨ ਵੀ ਕੀਤੇ ਹੋਣਗੇ। ਪੰਥ ਵਿੱਚ ਉਹਨਾਂ ਵਰਗਾ ਸੁਰੀਲਾ ਗਲਾ ਉਸ ਸਮੇਂ ਕੀਰਤਨ ਦੀ ਦਾਤ ਵਿਰਲਿਆਂ ਨੂੰ ਹੀ ਹੋਵੇਗੀ। ਐਸੇ ਮਹਾਨ ਕੀਰਤਨੀਏ ਸਨ, ਮਹਾਂਪੁਰਸ਼ਾਂ ਨੇ ਉਹਨਾਂ ਨੂੰ ਰਾਗਮਾਲਾ ਦਾ ਜਾਪ ਕਰਵਾਇਆ ਸੀ। ਸੋ ਸਾਧ ਸੰਗਤ ਜੀ, ਇਹ ਅੱਖਰ ਅੱਖਰ ਧੁਰ ਕੀ ਬਾਣੀ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਦੇ ਦੇਸ਼ ਚੋਂ ਆਈ ਹੋਈ ਬਾਣੀ ਹੈ। ਨਿਸ਼ਚੇ ਨਾਲ ਇਹਦਾ ਪਾਠ ਕਰੀਏ। ਰਾਗ ਵੀ ਪਰਮੇਸ਼ਰ ਦੀ ਸਿਫਤ ਕਰ ਰਹੇ ਹਨ, ਆਪਾਂ ਵੀ ਸਰਵਣ ਕਰੀਏ।